ਤਾਂ ਪੈਰਿਸ ਓਲੰਪਿਕ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਇਤਿਹਾਸ ਰਚਿਆ। ਬਵੰਜਾ ਸਾਲਾਂ ਬਾਅਦ ਬ੍ਰੌਂਜ਼ ਮੈਡਲ ਕੰਟੀਨਿਊਸਲੀ ਆਇਆ। ਇਸ ਤੋਂ ਪਹਿਲਾਂ ਦੋ ਹਜ਼ਾਰ ਵੀਹ ਵਿੱਚ ਟੋਕੀਓ ਓਲੰਪਿਕਸ ਦੇ ਵਿੱਚ ਆਇਆ ਸੀ, ਉਸ ਤੋਂ ਬਾਅਦ ਦੇਖਿਆ ਗਿਆ ਪੈਰਿਸ ਓਲੰਪਿਕਸ ਦੇ ਵਿੱਚ ਆਇਆ ਤੇ ਅੱਜ Punjab ਪਹੁੰਚ ਚੁੱਕੀ ਹੈ ਟੀਮ। ਦਸ ਖਿਡਾਰੀ Punjab ਦੇ ਹੀ ਨੇ ਹਾਕੀ ਟੀਮ ਦੇ ਵਿੱਚ ਤੇ ਇਸ ਸਮੇਂ ਸਾਡੇ ਨਾਲ ਸਾਡੇ ਸਹਿਯੋਗੀ ਮਨਜਿੰਦਰ ਮੌਜੂਦ ਨੇ। ਮਨਜਿੰਦਰ, ਇਸ ਸਮੇਂ ਦਾ ਕੀ ਅਪਡੇਟ ਹੈ, ਕਿੱਥੇ ਪਹੁੰਚੀ ਹੈ ਭਾਰਤੀ ਹਾਕੀ ਟੀਮ? ਅੱਜ ਅੰਮ੍ਰਿਤਸਰ ਸਵੇਰੇ ਏਅਰਪੋਰਟ ਤੇ ਪਹੁੰਚੀ ਸੀ ਜੀ।
ਆ ਬਿਲਕੁਲ ਨੀਲਮ, ਦੱਸਣਾ ਚਾਹੂੰਗਾ ਕਿ ਓਲੰਪਿਕ ਖੇਡਾਂ ਜਿਹੜੀਆਂ ਹੋ ਰਹੀਆਂ ਨੇ ਤੇ ਜਿਹੜੇ ਭਾਰਤੀ ਖੇਡਣ ਗਏ ਸਨ ਤੇ ਜਿਹੜੀ ਕਿ ਬਰਾਊਨ ਮੈਡਲ ਜਿੱਤ ਕੇ ਜਿਹੜਾ ਕਿ Punjab ਪਰਤੇ ਨੇ, ਪਹਿਲਾਂ ਏਅਰਪੋਰਟ ਦੇ ਉੱਪਰ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਹੁਣ ਗੁਰੂ ਘਰਾਂ ਦੇ ਵਿੱਚ ਪਹੁੰਚੇ ਹੋਏ ਨੇ ਆਪਣੇ ਪਰਿਵਾਰਾਂ ਸਮੇਤ, ਕੋਚ ਸਮੇਤ, ਕਿ ਜਿੱਥੇ ਕਿ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਵਾਸਤੇ ਇਹ ਪਹੁੰਚੇ ਹੋਏ ਨੇ। ਇਹ ਕਹਿ ਸਕਦੇ ਹਾਂ ਕਿ ਭਾਵੇਂ Punjab ਦੇ ਨੁਮਾਇੰਦੇ ਜ਼ਰੂਰ ਪਹੁੰਚੇ ਸਨ ਏਅਰਪੋਰਟ ਤੇ, ਤੇ Punjab ਦੇ ਮੁੱਖ ਮੰਤਰੀ ਥੋੜੇ ਸਮੇਂ ਤੱਕ ਇੱਥੇ ਪਹੁੰਚਣਗੇ ਤਾਂ ਉਹਨਾਂ ਦੇ ਨਾਲ ਮੁਲਾਕਾਤ ਕਰ ਸਕਦੇ ਨੇ। Punjab ਦੇ ਗਵਰਨਰ ਵੀ ਪਹੁੰਚੇ ਹੋਏ ਨੇ, ਪਰ ਜਦੋਂ ਉਹਨਾਂ ਦੇ ਖਿਡਾਰੀਆਂ ਦੇ ਫੈਮਿਲੀ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਸਾਡੇ ਬੱਚੇ ਖੇਡਣ ਵਾਸਤੇ ਗਏ ਸਨ ਤੇ ਸਾਡੇ ਵੱਲੋਂ ਇੱਥੇ ਆ ਕੇ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ ਤੇ ਉਹ ਅਰਦਾਸਾਂ ਜਿਹੜੀਆਂ ਕਬੂਲ ਹੋਈਆਂ ਨੇ ਤੇ ਹੁਣ ਗੁਰੂ ਘਰ ਦੇ ਅੰਦਰ ਜਿਹੜੇ ਕਿ ਮੱਥਾ ਟੇਕ ਰਹੇ ਨੇ ਤੇ ਥੋੜੇ ਸਮੇਂ ਤੱਕ ਜਿਹੜੇ ਬਾਹਰ ਆਉਣਗੇ ਤੇ ਫਿਰ ਮੀਡੀਆ ਦੇ ਨਾਲ ਗੱਲਬਾਤ ਕੀਤੀ ਜਾਵੇਗੀ। ਪਰ ਕਹਿ ਸਕਦਾ ਕਿ Punjab ਦੇ ਸਾਰੇ ਖਿਡਾਰੀ ਹੈਗੇ ਨੇ, jalandhar ਦੇ, ਅੰਮ੍ਰਿਤਸਰ ਦੇ ਵੀ ਹੈਗੇ ਨੇ, ਜਿਨ੍ਹਾਂ ਦੇ ਵੱਲੋਂ ਮੱਲਾਂ ਮਾਰੀਆਂ ਗਈਆਂ ਨੇ, ਆਪਣੇ ਜਿਹੜਾ ਕਿ Punjab ਦਾ ਕੀ ਪੂਰੇ ਦੇਸ਼ ਭਰ ਦਾ ਜਿਹੜਾ ਨਾਮ ਰੋਸ਼ਨ ਕੀਤਾ। ਤੇ ਉੱਥੇ ਹੀ ਮੀਡੀਆ ਦੇ ਨਾਲ ਗੱਲਬਾਤ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇੱਕ ਮੈਸੇਜ ਦਿੱਤਾ ਗਿਆ ਨੌਜਵਾਨਾਂ ਨੂੰ ਕਿ ਜਿਹੜਾ Punjab ਦੇ ਵਿੱਚ ਪੰਜਵਾਂ ਦਰਿਆ ਨਸ਼ੇ ਦਾ ਵਗ ਰਿਹਾ, ਉਸ ਚੀਜ਼ ਨੂੰ ਨਸ਼ੇ ਤੋਂ ਦੂਰ ਰਹਿ ਕੇ ਗੇਮਾਂ ਵੱਲ ਖੇਡਣ। ਤੇ Punjab ਦੇ ਮੁੱਖ ਮੰਤਰੀ ਦੇ ਵੱਲੋਂ ਵੀ ਇਹ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਇਹ ਜਿਹੜੇ ਸਟੇਡੀਅਮ ਹੈਗੇ ਨੇ ਜਿਹੜੇ ਖਸਤਾ ਹਾਲ ਦੇ ਵਿੱਚ, ਉਹਨਾਂ ਦਾ ਸੁਧਾਰ ਜਿਹੜਾ ਜਲਦੀ ਤੋਂ ਜਲਦੀ ਕੀਤਾ ਜਾਵੇ ਕਿ ਜਿਹੜੇ ਪਿੰਡਾਂ ਦੇ ਨੌਜਵਾਨ ਨੇ ਜਾਂ ਧੀਆਂ ਨੇ ਜਿਹੜੇ ਕਿ ਇਹ ਕਹਿ ਸਕਦਾ ਕਿ ਗੇਮਾਂ ਦੇ ਵਿੱਚ ਜਿਹੜੇ ਕਿ ਮੱਲਾਂ ਮਾਰ ਰਹੀਆਂ ਨੇ, ਤਾਂ ਉਹ ਵੱਡੀ ਗਿਣਤੀ ਦੇ ਵਿੱਚ ਖੇਡ ਕੇ ਆਪਣੇ Punjab ਦਾ ਨਾਮ ਰੋਸ਼ਨ ਕਰਨ। ਪਰ ਕਹਿ ਸਕਦਾ ਕਿ ਜਿਹੜੇ ਖਿਡਾਰੀ ਗਏ ਸਨ, ਕਹਿ ਸਕਦੇ ਕਿ ਸਰਪੰਚ ਜੋ ਕਪਤਾਨ ਤੇ ਹਰਮਨ ਇੱਥੇ ਉਹ ਉਹ ਜਿਹੜੇ ਕਿ ਬਾਬਾ ਬਕਾਲਾ ਦੇ ਰਹਿਣ ਵਾਲੇ ਨੇ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਪਹੁੰਚੇ ਹੋਏ ਨੇ, ਤੇ ਉਹਨਾਂ ਦੇ ਵੱਲੋਂ ਵੀ ਵਧੀਆ ਜਿਹੜਾ ਕਿ ਪ੍ਰਦਰਸ਼ਨ ਕੀਤਾ ਗਿਆ, ਕਿਉਂਕਿ ਕਪਤਾਨੀ ਦੇ ਨਾਲ ਨਾਲ ਜਿਹੜਾ ਕਿ ਖੇਡਣਾ ਤੇ ਇੱਕ ਟੀਮ ਨੂੰ ਇੱਕ ਨੂੰ ਵਰਕ ਨੂੰ ਕਰਕੇ ਰੱਖਣਾ, ਇੱਕ ਨੂੰ ਟੀਮ ਨੂੰ ਜੋੜ ਕੇ ਰੱਖਣਾ ਤੇ ਟੀਮ ਨੂੰ ਗਾਈਡਲਾਈਨਾਂ ਦੇਣੀਆਂ, ਇਹ ਸਭ ਤੋਂ ਵੱਡੀ ਗੱਲ ਹੁੰਦੀ ਆ। ਤੇ ਅੱਜ ਜਿਹੜੀ ਆ ਇਹ ਓਲੰਪਿਕ ਦੇ ਵਿੱਚ ਖੇਡ ਕੇ ਵੱਡੀਆਂ ਮੱਲਾਂ ਮਾਰ ਕੇ ਬਰਾਊਨ ਮੈਡਲ ਜਿੱਤ ਕੇ ਜੀ ਗੁਰੂ ਘਰ ਦੇ ਵਿੱਚ ਆਸ਼ੀਰਵਾਦ ਲੈਣ ਵਾਸਤੇ ਪਹੁੰਚੇ ਨੇ ਜੀ।
ਤੇ ਮਨਜਿੰਦਰ, ਇਸ ਸਮੇਂ ਕਿਹੜੇ ਕਿਹੜੇ ਕੈਬਨਿਟ ਮੰਤਰੀ ਨਾਲ ਮੌਜੂਦ ਨੇ?
ਆ ਬਿਲਕੁਲ ਜੀ, ਜੇ ਗੱਲ ਕੀਤੀ ਜਾਵੇ ਤੇ ਏਅਰਪੋਰਟ ਦੇ ਉੱਪਰ ਕੁਲਦੀਪ ਸਿੰਘ ਧਾਰੀਵਾਲ ਤੇ ਦੂਜੇ ਪਾਸੇ ਹਰਭਜਨ ਸਿੰਘ ਈਟੀਓ ਤੇ ਐਮਪੀ ਗੁਰਜੀਤ ਸਿੰਘ ਔਜਲਾ ਤੇ ਪ੍ਰਗਟ ਸਿੰਘ ਜੋ congres ਦੇ ਖਿਡਾਰੀ ਨੇ ਤੇ ਹੋਰ ਜਿਹੜੇ ਲੀਡਰਸ਼ਿਪ ਏਅਰਪੋਰਟ ਤੇ ਪਹੁੰਚੀ ਸੀ, ਪਰ ਹਰਮੰਦਰ ਸਾਹਿਬ ਨਹੀਂ ਪਹੁੰਚੇ ਕਿਉਂਕਿ ਪਹਿਲਾਂ ਹੀ ਇਹ ਚੀਜ਼ ਐਲਾਨ ਕਰ ਦਿੱਤੀ ਗਈ ਸੀ ਕਿ ਅੱਜ ਸੰਡੇ ਹੈਗਾ ਤੇ ਸੰਡੇ ਕਰਕੇ ਦੇਸ਼ ਵਿਦੇਸ਼ਾਂ ਤੋਂ ਜਿਹੜੀ ਸੰਗਤ ਆ ਗੁਰੂ ਘਰਾਂ ਦੇ ਵਿੱਚ ਮੱਥਾ ਟੇਕਣ ਵਾਸਤੇ ਪਹੁੰਚਦੀ ਆ ਤੇ ਮੀਡੀਆ ਨੂੰ ਵੀ ਅੰਦਰ ਜਾਣ ਦੀ ਜਿਹੜੀ ਆ ਕਿ ਐਸਜੀਪੀਸੀ ਵੱਲੋਂ ਇਜਾਜ਼ਤ ਨਹੀਂ ਦਿੱਤੀ ਗਈ, ਕਿਉਂਕਿ ਕਈ ਵਾਰ ਜਦੋਂ ਇਹ ਹੁੰਦਾ ਕਿ ਕੋਈ ਜਾਂ ਮੰਤਰੀ ਜਾਂ ਕੋਈ ਖਿਡਾਰੀ ਆਉਂਦਾ ਵਾ ਤਾਂ ਉਹਦੇ ਪਿੱਛੇ ਮੀਡੀਆ ਦੇ ਵੱਲੋਂ ਜਿਹੜੀ ਕਿ ਕੈਮਰੇ ਦੇ ਉੱਪਰ ਉਸਦੀ ਵੀਡੀਓ ਦਿਖਾਈ ਜਾਂਦੀ ਆ, ਪਰ ਜਿਹੜੀ ਅੰਦਰ ਸੰਗਤ ਹੁੰਦੀ ਆ ਉਹਨਾਂ ਨੂੰ ਧੱਕਾ ਮੁੱਕੀ ਬੜੀ ਹੁੰਦੀ ਆ, ਇਸੇ ਕਰਕੇ ਜਿਹੜੀ ਕਿ ਰੋਕ ਲਗਾ ਦਿੱਤੀ ਗਈ ਹੈ। ਤੇ ਦੂਜੇ ਪਾਸੇ ਜੇ ਵੇਖਿਆ ਜਾਵੇ ਤਾਂ ਥੋੜੇ ਸਮੇਂ ਤੱਕ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਗਵਰਨਰ ਵੀ ਇੱਥੇ ਪਹੁੰਚਣਗੇ। ਤੇ ਅੱਜ ਇਸ ਤਸਵੀਰਾਂ ਦੇ ਵਿੱਚ ਜਿਹੜੇ ਸੁਰੱਖਿਆ ਦੇ ਪ੍ਰਬੰਧ ਨੇ ਉਹ ਵਧਾ ਦਿੱਤੇ ਗਏ ਨੇ ਤੇ ਇਸੇ ਰਸਤੇ ਥਾਣੀ Punjab ਦੇ ਗਵਰਨਰ ਅਤੇ Punjab Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਇਹ ਵੀ ਸੂਤਰਾਂ ਤੋਂ ਪਤਾ ਲੱਗ ਗਿਆ ਕਿ ਇੱਥੇ ਉਹ ਮੁਲਾਕਾਤ ਇਹਨਾਂ ਖਿਡਾਰੀਆਂ ਦੇ ਨਾਲ ਕਰ ਸਕਦੇ ਨੇ। ਐਸਜੀਪੀਸੀ ਦੇ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਜਿਹੜਾ ਕੀਤਾ ਜਾਵੇਗਾ। ਜਿਸ ਤੋਂ ਕਿ ਸੁਰੱਖਿਆ ਦੇ ਪ੍ਰਬੰਧ ਵਧਾ ਦਿੱਤੇ ਗਏ ਨੇ, ਸੀਐਮ ਦੀ ਸੁਰੱਖਿਆ ਸਿਕਿਉਰਿਟੀ ਜਿਹੜੀ ਲੱਗ ਚੁੱਕੀ ਆ ਤੇ ਉਧਰ ਗਵਰਨਰ ਦੀ ਜਿਹੜੀ ਲੱਗ ਚੁੱਕੀ ਆ, ਜਿਨ੍ਹਾਂ ਦੇ ਵੱਲੋਂ ਹੁਣ ਥੋੜੇ ਸਮੇਂ ਤੱਕ ਗੁਰੂ ਘਰ ਪਹੁੰਚ ਕੇ ਜਿਹੜਾ ਕਿ ਮੱਥਾ ਟੇਕਿਆ ਜਾਵੇਗਾ। ਦੂਜੇ ਪਾਸੇ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰ ਪਹੁੰਚੇ ਹੋਏ ਨੇ, ਗੱਲਬਾਤ ਅਸੀਂ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਦੇਖ ਸਕਦੇ ਹੋ ਕਿ ਜਿਹੜੇ ਲੇਟ ਹੋ ਗਏ ਸਨ ਹਾਕੀ ਪਲੇਅਰਾਂ ਦੇ ਜਿਹੜੇ ਪਰਿਵਾਰਕ ਤੇ ਹੁਣ
ਮਨਜਿੰਦਰ ਜੀ, ਮਨਜਿੰਦਰ ਮਨਜਿੰਦਰ, ਇੱਥੇ ਜੋ ਲੋਕ ਮੌਜੂਦ ਹੈ, ਨੌਜਵਾਨ ਮੌਜੂਦ ਹੈ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੋ ਕਿ ਉਹ ਕਿਵੇਂ ਵੇਖਦੇ ਹੈ ਕਿ ਹਾਕੀ ਟੀਮ ਜਿੱਤ ਕੇ ਆਈ ਹੈ, ਦਸ ਖਿਡਾਰੀ Punjab ਦੇ ਨੇ, ਕਿਉਂਕਿ ਨੌਜਵਾਨਾਂ ਨੂੰ ਇੱਕ ਵੱਡਾ ਮੈਸੇਜ ਜਾਂਦਾ ਹੈ ਖੇਡਾਂ ਪ੍ਰਤੀ ਉਤਸ਼ਾਹਤ ਕਰਨ ਦਾ।
ਜੀ
ਜੀ।
ਆ ਬਿਲਕੁਲ ਨੀਲਮ, ਕਿ ਜਦੋਂ ਇਦਾਂ ਹੁਣ ਨੌਜਵਾਨ ਜੇ ਕਹਿ ਸਕਦੇ ਕਿ Punjab ਦੇ ਹੈਗੇ ਨੇ ਤੇ ਇੱਕ ਉਤਸ਼ਾਹ ਜਿਹੜਾ ਕਾਫੀ ਹੁੰਦਾ। ਆਹ ਦੇਖ ਸਕਦੇ ਹੋ ਕਿ ਫੁੱਲਾਂ ਵਰਗੀ ਗੱਡੀ ਸਜਾਈ ਹੋਈ ਹੈ ਗੁਰਜੰਟ ਦੇ ਫਾਦਰ ਸਾਹਿਬ ਦੇ ਵੱਲੋਂ ਤੇ ਗੁਰਜੰਟ ਦਾ ਬੈਨਰ ਲੱਗਾ ਹੋਇਆ। ਆਹ ਦੇਖ ਸਕਦੇ ਇਹ ਮੱਲਾ ਮਾਰ ਕੇ ਆਏ ਨੇ, Punjab ਦੇ ਵਿੱਚ ਨਿੱਘਾ ਸਵਾਗਤ ਕੀਤਾ ਜਾ ਰਿਹਾ। ਆ ਗੁਰਜੰਟ ਸਿੰਘ ਜੋ ਕਿ ਜੰਡਿਆਲਾ ਗੁਰੂ ਦੇ ਲਾਗੇ ਨਿੱਜੀ ਪਿੰਡ ਖੈਰਾਬਾਦ ਦੇ ਉੱਥੋਂ ਦੇ ਰਹਿਣ ਵਾਲੇ ਹੈਗੇ ਨੇ ਤੇ ਜਿਹੜੇ ਉਹ ਹੁਣ ਇੱਥੇ ਪਹੁੰਚੇ ਹੋਏ ਨੇ। ਤੇ ਆਹ ਦੇਖ ਸਕਦੇ ਹੋ ਕਿ ਪਰਿਵਾਰ ਫੁੱਲਾਂ ਵਾਂਗੂ ਇਹ ਜਿਹੜੀ ਗੱਡੀ ਜਿਹੜੀ ਇਹ ਸਜਾਈ ਹੋਈ ਆ ਤੇ ਅੱਜ ਗੁਰੂ ਘਰਾਂ ਦੇ ਵਿੱਚ ਆਸ਼ੀਰਵਾਦ ਲੈਣ ਵਾਸਤੇ ਪਰਿਵਾਰ ਸਮੇਤ ਇਹ ਪਹੁੰਚੇ ਹੋਏ ਨੇ ਤੇ ਗੱਲਬਾਤ ਅਸੀਂ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਪਰਿਵਾਰ ਦੇ ਵਿੱਚ ਇੱਕ ਖੁਸ਼ੀ ਦਾ ਜਿਹੜਾ ਮਾਹੌਲ ਆ ਉਹ ਦੇਖਣ ਨੂੰ ਜਿਹੜਾ ਮਿਲਦਾ ਨਜ਼ਰ ਆ ਰਿਹਾ। ਪਰ ਇਹਨਾਂ ਨੌਜਵਾਨਾਂ ਤੋਂ ਪ੍ਰੇਰਿਤ ਹੋ ਕੇ ਹੀ ਇਹ ਜਿਹੜੇ ਕਿ ਨੌਜਵਾਨ ਹੋਰ ਅੱਗੇ ਖਿਡਾਰੀ ਦੇ ਵਿੱਚ ਆ ਰਹੇ ਨੇ। ਤੇ ਗੁਰਜੰਟ ਦੇ ਫਾਦਰ ਜਿਹੜੇ ਕਿ ਫੁੱਲਾਂ ਗੱਡੀ ਸਜਾਈ ਆ, ਕਿੰਨੀ ਸਭ ਤੋਂ ਪਹਿਲਾਂ ਜੀ ਖੁਸ਼ੀ ਹੋਈ?
ਬਹੁਤ ਖੁਸ਼ੀ ਹੋ ਰਹੀ ਜੀ, ਪਰਮਾਤਮਾ ਨੇ ਬੜੀ ਕਿਰਪਾ ਕੀਤੀ। ਬਸ ਅਸੀਂ ਪਰਮਾਤਮਾ ਦਾ ਧੰਨਵਾਦ ਕਰਨ ਵਾਸਤੇ ਆਏ ਹੈਗੇ।
ਲੱਗਦਾ ਕਿ ਜਿਹੜੀਆਂ ਅਰਦਾਸਾਂ ਕੀਤੀਆਂ ਸੀ ਕਬੂਲ ਹੋ ਗਈਆਂ।
ਹਾਂ ਹਾਂਜੀ, ਕਬੂਲ ਹੋ ਗਿਆ। ਬੱਚਿਆਂ ਦਾ ਵੀ ਇਹੋ ਉਹਨਾਂ ਦਾ ਨਿਸ਼ਾਨਾ ਵੀ ਅਸੀਂ ਦਰਬਾਰ ਸਾਹਿਬ ਧੰਨਵਾਦ ਕਰਕੇ ਮੱਥਾ ਟੇਕ ਕੇ ਤੇ ਫੇਰ ਘਰੋਂ ਘਰ ਜਾਣਾ ਹੈ। ਹਾਂ,
ਬਵੰਜਾ ਸਾਲ ਬਾਅਦ ਆਸਟ੍ਰੇਲੀਆ ਨੂੰ ਹਰਾਇਆ, ਇੱਕ ਉਹ ਬੜੀ ਵੱਡੀ ਜਿੱਤ,
ਬੜੀ ਤਗੜੀ, ਉਹ ਤੇ ਸਾਡੀ ਇਤਿਹਾਸਕ ਜਿੱਤ ਸੀ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਬੜੀ ਮਾਣ ਵਾਲੀ ਗੱਲ ਹੈਗੀ। ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈਗੀ।
ਇਹ ਕਹਿ ਸਕਦੇ ਆ ਕਿ Punjab ਦੇ ਖਿਡਾਰੀ ਆ ਦੱਸੇ।
ਹਾਂਜੀ, ਵੇਖੋ ਜੀ, ਹੁਣ ਇਹ ਇਹੋ ਜਿਹੇ Punjab ਦੇ ਨਹੀਂ, ਇਹ ਹਿੰਦੁਸਤਾਨ ਦੇ ਆ ਜੀ, ਪੂਰੇ ਪੂਰੇ ਭਾਰਤ ਦੇ ਆ ਜੀ ਇਹ।
ਹਾਂ,
ਬੜੇ ਮਾਣ ਵਾਲੀ ਗੱਲ ਹੈਗੀ, ਇਹ
ਲੱਗਦਾ ਕਿ ਪਿੰਡਾਂ ਦੇ ਵਿੱਚੋਂ ਨੌਜਵਾਨ ਖੇਡ ਇਹ ਉੱਠ ਕੇ ਵਿਦੇਸ਼ਾਂ ਦੇ ਵਿੱਚ ਖੇਡਦੇ ਪਏ ਨੇ, ਇੱਕ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਜੀ।
ਬੜੀ ਖੁਸ਼ੀ ਵਾਲੀ ਗੱਲ ਹੈ, ਬੜਾ ਮਾਣ ਹੈ ਕਿ ਵੇਖੋ ਹੁਣ ਇਕੱਲਾ Punjab ਦਾ ਮਾਣ ਨਹੀਂ ਗਾ ਵਧਿਆ, ਪੂਰੇ ਹਿੰਦੁਸਤਾਨ ਦਾ ਮਾਣ ਵਧਿਆ ਵਾ। ਬੜੀ ਖੁਸ਼ੀ ਵਾਲੀ ਗੱਲ ਹੈ।
ਇੱਕ ਪਿਤਾ ਹੋਣ ਦੇ ਨਾਤੇ ਕਿੰਨਾ ਮਹਿਸੂਸ ਹੋ ਰਿਹਾ ਜੀ ਕਿ ਮੇਰਾ ਪੁੱਤ ਇੰਨੀ ਗੇਮ ਵੱਡੀ ਖੇਡ ਕੇ ਆਇਆ?
ਵੇਖੋ ਜੀ, ਇਸ ਤੋਂ ਬਾਅਦ ਖੁਸ਼ੀ ਕਿਹੜੀ ਹੋ ਸਕਦੀ ਹੋਰ? ਬਹੁਤ ਖੁਸ਼ੀ ਹੈ, ਬਹੁਤ ਮਾਣ ਹੈਗਾ।
ਲੱਗਦਾ ਕਿ ਗੁਰੂ ਘਰ ਅਰਦਾਸ ਕੀਤੀ ਜਾ ਰਹੀ ਹੈ,
ਹਾਂਜੀ, ਕੀ ਧੰਨ ਅੱਜ ਅਰਦਾਸਾਂ ਤੋਂ ਪਹਿਲਾਂ ਕੀਤੀ, ਅੱਜ ਧੰਨਵਾਦ ਕਰਨ ਵਾਸਤੇ ਆਏ ਪਰਮਾਤਮਾ, ਧੰਨਵਾਦ ਕਰਨ ਵਾਸਤੇ ਆਏ ਵੀ ਪਰਮਾਤਮਾ ਸਾਡੀ ਤੋਂ ਨੇੜੇ ਹੋ ਕੇ।
ਭਾਵੇਂ ਚਲੋ ਗੋਲਡ ਮੈਡਲ ਨਹੀਂ ਹੈ, ਬਰਾਊਨ ਮੈਡਲ ਦਾ ਬਹੁਤ ਵੱਡੀ ਜਿੱਤ ਹੈ ਜੀ।
ਵੇਖੋ, ਬੜੀ ਤਗੜੀ ਗੱਲ ਹੈ ਜੀ, ਬੜੀ ਖੁਸ਼ੀ ਵਾਲੀ ਗੱਲ ਹੈ ਜੀ ਇਹ।
ਹਾਂ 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 ਹਾਂ।
ਤੇ ਕੁਝ ਕਹਿਣਾ ਚਾਹੋਗੇ ਨੌਜਵਾਨਾਂ ਨੂੰ, ਕਿਉਂਕਿ ਇੱਕ ਪਿਤਾ ਹੋਣ ਦੇ ਨਾਤੇ ਤੁਸੀਂ ਅ, Punjab ਦੇ ਲੋਕਾਂ ਨੂੰ ਜਾਂ ਦੇਸ਼ ਵਿਦੇਸ਼ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਨੌਜਵਾਨਾਂ ਨੂੰ?
ਮੈਂ ਤੇ ਇਹੀ ਅਪੀਲ ਕਰਨ ਦਾ ਵੀ ਤਗੜੇ ਹੋ ਕੇ ਮਿਹਨਤ ਕਰੋ, ਪਰਮਾਤਮਾ ਮਿਹਨਤ ਦਾ ਫਲ ਦਿੰਦਾ ਵਗਾ। ਵੇਖੋ ਜਿੱਦਾਂ ਇਹਨਾਂ ਨੇ ਬੱਚਿਆਂ ਨੇ ਮਿਹਨਤ ਕੀਤੀ ਹੈਗੀ, ਪਰਮਾਤਮਾ ਕਿੱਥੇ ਲੈ ਗਿਆ। ਇਸੇ ਤਰ੍ਹਾਂ ਜੇ।
ਹਾਂ ਬਿਲਕੁਲ, ਇਹ ਅਰਦਾਸਾਂ ਕੀਤੀਆਂ ਤੇ ਹੁਣ ਅਰਦਾਸਾਂ ਜਿਹੜੀਆਂ ਕਬੂਲ ਹੋਈਆਂ ਨੇ ਫੁੱਲਾਂ ਵਾਂਗੂ, ਕਿਉਂਕਿ ਇੱਕ ਵਿਆਹ ਵਾਲਾ ਜਿਹੜਾ ਮਾਹੌਲ ਹੈ ਗੁਰਜੰਟ ਦੇ ਫਾਦਰ ਦੇ ਵੱਲੋਂ ਬਣਾ ਦਿੱਤਾ ਗਿਆ। ਜਦੋਂ ਕੋਈ ਵਿਆਹ ਕਰਾਉਣ ਜਾਂਦੇ ਆ ਤੇ ਇਦਾਂ ਹੀ ਗੱਡੀ ਸਜਾਈ ਜਾਂਦੀ ਆ। ਤੇ ਗੁਰਜੰਟ ਦੇ ਦਾਦਾ ਜੀ, ਕਿੱਦਾਂ ਲੱਗ ਰਿਹਾ ਜੀ? ਤੁਹਾਡੇ ਨੇ ਬੜੀ ਅਰਦਾਸਾਂ ਕੀਤੀਆਂ,
ਬਾਅਦ ਜਿੰਨੀਆਂ ਗੁਰੂ ਘਰੀ ਅਰਦਾਸਾਂ ਕੀਤੀਆਂ ਉਹਨੇ ਮੰਨ ਲਈਆਂ ਤੇ ਉਹਨਾਂ ਦਾ ਧੰਨਵਾਦ ਕਰਨਾ ਹੈ ਗੁਰੂ ਸ- ਗੁਰੂ ਬਾਬਾ।
ਕਿੰਨੀ ਖੁਸ਼ੀ ਮਿਲੀ
ਖੁਸ਼ੀ ਸਾਂਭੀ ਨਹੀਂ ਜਾ ਰਹੀ।
ਲੱਗਦਾ ਦੇਸ਼ ਭਰ ਦੇ ਵਿੱਚ ਫੋਨ ਆਉਂਦੇ ਪਏ ਆ,
ਅਹ ਹਾਂਜੀ ਹਾਂਜੀ, ਅਜੇ ਪਿੰਡ ਜਾ ਕੇ ਹੋਰ ਹੋਣੀ ਆ।
ਢੋਲਾਂ ਦੇ ਨਾਲ ਸਵਾਗਤ ਕੀਤਾ।
ਬਹੁਤ ਜੀ, ਢੋਲ ਨਾਲ ਹੀ ਇੱਥੇ ਖੜੇ ਸੀ।
ਇਹ ਮਨ ਚ ਕਿੱਦਾਂ ਆਇਆ ਅੱਜ ਜਿਹੜੀ ਫੁੱਲਾਂ ਵਾਂਗੂ ਗੱਡੀ, ਇਹ ਵਿਆਹ ਵਾਲਾ ਮਾਹੌਲ ਬਣਾਤਾ ਤੁਸੀਂ?
ਬਿਲਕੁਲ ਬੋਲ, ਅੱਜ ਗੁ- ਇਹ ਗੁਰੂ ਸਾਹਿਬਾਂ ਦੇ ਘਰ ਆਏ ਆ ਤੇ ਉਹਨਾਂ ਸਾਡੀਆਂ ਅਰਦਾਸਾਂ ਮੰਨੀਆਂ ਤੇ ਖੁਸ਼ੀ ਨਾਲ ਫੁੱਲ ਲਾ ਕੇ ਆਏ ਆ।